ਪੁੱਛ ਕੇ ਬਾਅਦ 'ਚ ਉਹਦੇ ਨਾਲ ਉਹਦੀ ਵੀਡੀਓ ਬਣਾਈ ਗਈ, ਬਾਅਦ 'ਚ ਉਹਦਾ ਕਤਲ ਕੀਤਾ ਜਾਂਦਾ।
ਤੇ ਮੰਗੂ ਮੱਟ ਨੇ ਜੋ ਉਹਨੂੰ ਕੋਈ ਸ਼ੱਕ ਪਈ, ਉਹਨੇ ਪਹਿਲਾਂ ਤਾਂ ਜਾ ਕੇ ਦਰਵਾਜ਼ਾ ਖੜਕਾਇਆ, ਉਹਨਾਂ ਜਦੋਂ ਨਹੀਂ ਖੋਲ੍ਹਿਆ, ਫਿਰ ਉਹਨਾਂ ਨੇ ਤੋੜ ਕੇ ਫਿਰ ਅੰਦਰ ਉੱਥੇ ਕਤਲ ਕੀਤਾ। ਉੱਥੇ ਜਿਹੜੀ ਕੱਲ੍ਹ ਘਟਨਾ ਵਾਪਰੀ ਆ, ਪਹਿਲਾਂ ਤਾਂ ਮੈਂ ਆਪਣੇ Shiv Sena ਸਮਾਜਵਾਦੀ ਵੱਲੋਂ ਉਹਦੀ ਪੂਰੀ ਤਰ੍ਹਾਂ ਨਾਲ ਨਿੰਦਾ ਕਰਦਾ ਆ ਤੇ ਹਾਲੇ ਤਾਂ ਚਲੋ ਇਨਵੈਸਟੀਗੇਸ਼ਨ ਕਰਦੇ ਪਏ ਆ। ਉਹਨਾਂ ਨੇ ਇਸ਼ਾਰਾ ਇੱਕ ਮਿਲ ਚੁੱਕਾ ਕਿ ਇਹ ਇੱਕ ਪ੍ਰੀ ਪਲਾਨ ਜਿਹੜਾ ਸੀ ਸਾਰਾ ਕੁਝ।
ਅੱਜ ਸਾਡੇ ਕੋਲ Shiv Sena ਜੀ ਅਰੋੜਾ ਜੀ ਪਹੁੰਚੇ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੱਲ੍ਹ ਕਿਤੇ ਫਗਵਾੜੇ ਦੇ ਵਿੱਚ ਇੱਕ ਗੁਰੂ ਘਰ ਦੇ ਅੰਦਰ ਇੱਕ ਨਿਹੰਗ ਵੱਲੋਂ, ਉਹਦੇ ਵੱਲੋਂ ਕਤਲ ਕੀਤਾ ਗਿਆ, ਉਹ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਅਰੋੜਾ ਜੀ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਅੱਜ ਮੈਨੂੰ ਇਸ ਕਾਬਲ ਸਮਝਿਆ ਤੇ ਮੇਰੇ ਕੋਲ ਆਏ ਹੋ ਤੇ ਇਸ ਮੁੱਦੇ ਬਾਰੇ ਜਾਣਕਾਰੀ ਦਿੱਤੀ। ਕੱਲ੍ਹ ਫਗਵਾੜੇ ਦੇ ਛੇਵੀਂ ਪਾਤਸ਼ਾਹੀ ਗੁਰਦੁਆਰਾ ਸਾਹਿਬ ਵਿੱਚ ਜੋ ਸਰਾਫਾਂ ਬਾਜ਼ਾਰ ਆ, ਉੱਥੇ ਬਹੁਤ ਭੀੜ ਭੜੱਕਾ, ਉਹਦੇ ਵਿੱਚ ਗੁਰਦੁਆਰਾ ਸਾਹਿਬ ਆ, ਉੱਥੇ ਜਿਹੜੀ ਕੱਲ੍ਹ ਘਟਨਾ ਵਾਪਰੀ ਆ, ਪਹਿਲਾਂ ਤਾਂ ਮੈਂ ਆਪਣੇ Shiv Sena ਸਮਾਜਵਾਦੀ ਵੱਲੋਂ ਉਹਦੀ ਪੂਰੀ ਤਰ੍ਹਾਂ ਨਾਲ ਨਿੰਦਾ ਕਰਦਾ ਆ। ਮੈਂ ਰਾਜਕੁਮਾਰ ਅਰੋੜਾ, Shiv Sena ਸਮਾਜਵਾਦੀ ਤੋਂ ਪੰਜਾਬ ਪ੍ਰਭਾਰੀ, ਆਪਣੀ ਪੂਰੀ ਟੀਮ ਵੱਲੋਂ ਪੁਰਜ਼ੋਰ ਸ਼ਬਦਾਂ ਵਿੱਚ ਉਹਦੀ ਨਿਖੇਧੀ ਕਰਦਾ ਹਾਂ, ਕਿਉਂਕਿ ਸਾਹਿਬੇ ਕਮਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਿਸੇ ਇੱਕ ਧਰਮ ਦੇ, ਕਿਸੇ ਸਮਾਜ ਦੇ ਨਹੀਂ ਹੈਗੇ, ਉਹ ਪੂਰੇ ਸਰਬ ਸਾਂਝੇ ਆ ਔਰ ਹਰ ਇੱਕ ਧਰਮ ਦੇ ਮੰਨਣਯੋਗ ਆ ਔਰ ਸਤਿਕਾਰਯੋਗ ਆ।
ਅਰੋੜਾ ਜੀ, ਇੱਕ ਚੀਜ਼ ਦੇਖੀ ਗਈ ਉਹਦੇ 'ਚ, ਕਿੱਦਾਂ ਪਲੈਨਿੰਗ ਨਾਲ ਕੁਝ ਕੀਤਾ ਹੁੰਦਾ ਸਾਰਾ ਕੁਝ। ਪਹਿਲਾਂ ਉਹਨਾਂ ਕੋਲ ਬੁਲਾਇਆ ਗਿਆ ਲੜਕੇ ਕੋ, ਦੇਖੀ ਹੋਣੀ ਵੀਡੀਓ ਦੇ ਵਿੱਚ, ਬੁਲਾ ਕੇ ਉਹਨੂੰ ਪੁੱਛਿਆ ਗਿਆ, ਉਹਦੇ ਵੱਲੋਂ, ਨਿਹੰਗ ਵੱਲੋਂ ਪੁੱਛਿਆ ਗਿਆ। ਸਵਾਲ ਛੋਟਾ ਕਿ ਮੇਰਾ ਪਹਿਲਾਂ ਪੂਰਾ ਪੁੱਛਿਆ ਗਿਆ, ਪੁੱਛ ਕੇ ਬਾਅਦ 'ਚ ਉਹਦੇ ਨਾਲ ਉਹਦੀ ਵੀਡੀਓ ਬਣਾਈ ਗਈ, ਬਾਅਦ 'ਚ ਉਹਦਾ ਕਤਲ ਕੀਤਾ ਜਾਂਦਾ। ਕਿਉਂ ਇਹ ਪ੍ਰਸ਼ਾਸਨ ਕਿਉਂ ਨਹੀਂ ਨਿਗਾਹ 'ਚ ਲੈ ਕੇ ਆਂਦਾ ਪਿਆ?
ਤੁਸੀਂ ਸ਼ਾਇਦ ਮੇਰੇ ਖਿਆਲ ਨਾਲ ਜੋ ਡੀਜੀਪੀ ਸਾਹਿਬ ਨੇ, ਏਡੀਜੀਪੀ ਸਾਹਿਬ ਗੁਰਿੰਦਰ ਸਿੰਘ ਢਿੱਲੋਂ ਜੀ ਨੇ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ ਸੀ, ਉਹਨਾਂ ਨੇ ਉਹਦੇ ਵਿੱਚ ਇਸ਼ਾਰਾ ਦੇ ਦਿੱਤਾ। ਉਹਨਾਂ ਨੇ ਸਪਸ਼ਟ ਕਰ ਦਿੱਤਾ ਕਿ ਇਹ ਜੋ ਲਗਭਗ, ਹਾਲੇ ਤਾਂ ਚਲੋ ਇਨਵੈਸਟੀਗੇਸ਼ਨ ਕਰਦੇ ਪਏ ਆ, ਉਹਨਾਂ ਨੇ ਇਸ਼ਾਰਾ ਇੱਕ ਮਿਲ ਚੁੱਕਾ ਕਿ ਇੱਕ ਪ੍ਰੀ ਪਲਾਨ ਜਿਹੜਾ ਸੀ ਸਾਰਾ ਕੁਝ। ਕਿਉਂਕਿ ਜੇ ਦੇਖੀਏ ਉਹ ਜਿਹੜਾ ਨਿਹੰਗ ਮਾਰਨ ਵਾਲਾ, ਉਹ ਉੱਥੋਂ ਦੇ ਗੁਰਦੁਆਰੇ ਨਾਲ ਉਹਦਾ ਕੋਈ ਸਬੰਧ ਨਹੀਂ, ਕੋਈ ਲਿੰਕ ਨਹੀਂ।
ਪਰ ਇਹ ਤਾਂ ਨਹੀਂ ਲੱਗਦਾ ਕਿਤੇ ਇਹ ਆਮ ਜਨਤਾ ਨੂੰ ਭੜਕਾਉਣ ਤੇ ਹੀ ਸੋਚ ਇਹ ਚੀਜ਼ ਨੂੰ ਸੋਚ, ਪੂਰੀ ਕੋਸ਼ਿਸ਼ ਕੀਤੀ ਵੀ ਭੜਕਾਉਣ ਵਾਸਤੇ, ਭੜਕਾ ਕੇ ਕੰਮ ਵੱਧ ਜਾਵੇ ਕਿਤੇ ਕੋਈ।
ਮੈਂ ਦੱਸਣ ਲੱਗਾ ਮੈਂ ਉਹੀ ਕਹਿੰਦਾ ਜੀ, ਤੁਹਾਨੂੰ ਦੱਸਣ ਲੱਗਾ ਸੀ ਕਿ ਜਿੱਦਾਂ ਜੋ ਸਾਰੀ ਪ੍ਰੈਸ ਕਾਨਫਰੰਸ ਵੀ ਸਾਹਮਣੇ ਆਇਆ, ਸਾਰੇ ਇੱਕ ਗੱਲ ਆਈ ਹੈ ਇਹ ਕਿ ਜਿਹੜਾ ਪਹਿਲੀ ਗੱਲ ਤਾਂ ਉਹ ਨਿਹੰਗ ਜਿਹੜਾ ਸ਼ਹੀਦ ਕਰਨ ਵਾਲਾ, ਜਿਹਨੇ ਕਹਿੰਦੇ ਜੀ ਕਤਲ ਕੀਤਾ ਆ, ਉਹਦਾ ਉਸ ਗੁਰਦੁਆਰਾ ਸਾਹਿਬ ਨਾਲ ਕੋਈ ਲਿੰਕ ਨਹੀਂ। ਉਹ ਅਚਾਨਕ ਹੀ ਉੱਥੇ ਆਇਆ।
ਤੇ ਉਸ ਤੋਂ ਬਾਅਦ ਫਿਰ ਇਹ ਕਿਹਾ ਜਾ ਰਿਹਾ ਸੀ ਕਿ ਇਹ ਜਿਹੜਾ ਬੰਦਾ ਆ, ਅੰਦਰ ਬਾਥਰੂਮ ਦੇ ਵਿੱਚ ਅੰਦਰ ਛੁਪ ਕੇ ਬੈਠਾ ਸੀ, ਅੰਦਰੋਂ ਦਰਵਾਜ਼ਾ ਬੰਦ ਕਰਕੇ। ਤੇ ਮੰਗੂ ਮੱਟ ਨੇ ਜੋ ਉਹਨੂੰ ਕੋਈ ਸ਼ੱਕ ਪਈ, ਉਹਨੇ ਪਹਿਲਾਂ ਤਾਂ ਜਾ ਕੇ ਦਰਵਾਜ਼ਾ ਖੜਕਾਇਆ, ਉਹਨਾਂ ਜਦੋਂ ਨਹੀਂ ਖੋਲ੍ਹਿਆ, ਫਿਰ ਉਹਨਾਂ ਨੇ ਤੋੜ ਕੇ ਫਿਰ ਅੰਦਰ ਉੱਥੇ ਕਤਲ ਕੀਤਾ।
ਓਕੇ।
ਉਹਨਾਂ ਨੇ ਇਹੀ ਗੱਲ ਕਹੀ ਗਈ ਨਾ, ਪਰ ਦੇਖਿਆ ਬਾਅਦ 'ਚ ਕੀ ਗਿਆ, ਉਹਦੇ ਨਾਲ ਸੋਫੇ ਤੇ ਬਿਠਾ ਕੇ ਅੰਦਰ ਗੱਲਬਾਤ ਹੋ ਰਹੀ ਆ।
ਫਿਰ ਇਹ ਵੀ ਚੀਜ਼ ਸੋਚਣੀ ਆ, ਦੇਖੋ ਨਾ, ਗੁਰੂ ਘਰ ਇੱਕ ਬੰਦਾ ਐਂਟਰੀ ਦਿੰਦਾ, ਐਂਟਰੀ ਹੁੰਦਾ, ਰਾਤ ਦਾ ਸਮਾਂ ਹੁੰਦਾ, ਕਿੱਦਾਂ ਐਂਟਰੀ ਕਰ ਗਿਆ ਗੁਰੂ ਘਰ ਦੇ ਅੰਦਰ? ਬਹੁਤ ਵੱਡੀ ਸੋਚਣ ਦੀ ਗੱਲ ਹੈ ਇਹ ਪੂਰੀ।
ਉੱਥੇ ਕੈਮਰੇ ਵੀ ਲੱਗੇ ਹੋਏ ਆ।
ਕੈਮਰੇ ਲੱਗੇ ਪਏ ਆ, ਕਿਸੇ ਪਾਰਟੀ ਦੀ ਨਿਗਾਹ ਦੇ ਵਿੱਚ ਨਹੀਂ ਆਇਆ, ਕਿਉਂ ਹਨਾ, ਕਿਸੇ ਨਿਗਾਹ ਦੇ ਵਿੱਚ ਨਹੀਂ ਆਇਆ। ਇੱਕਦਮ ਹੀ ਐਂਟਰੀ ਕਰਨੀ, ਉਹਦੀ ਵੀਡੀਓ ਬਣਾਉਣੀ, ਕਿਉਂ? ਉੱਥੇ ਕੋਈ ਸੇਵਾਦਾਰ ਨਹੀਂ ਸੀ ਗੁਰੂ ਘਰ, ਕੋਈ ਪਾਠੀ ਸਾਹਿਬ ਨਹੀਂ ਸੀ, ਕਿਤੇ ਉਹਨਾਂ ਦੀ ਨਿਗਾਹ ਦੇ ਵਿੱਚ ਨਹੀਂ ਆਈ ਚੀਜ਼ ਇਹ?
ਇਹੀ ਭਾਜੀ ਕੋਈ ਛੋਟਾ ਮੋਟਾ ਥੋੜ੍ਹਾ ਗੁਰਦੁਆਰਾ ਸੀ ਉਹ। ਗੁਰਦੁਆਰਾ ਸਾਹਿਬ ਔਰ ਇਤਿਹਾਸਕ ਆ ਕਹਿੰਦੇ ਆ, ਤੇ ਇੱਕ ਸਰਾਫਾ ਬਾਜ਼ਾਰ ਜਿਹੜਾ ਆ, ਇੱਕ ਉੱਥੇ ਦਾ ਬਹੁਤ ਭੀੜ ਭੜੱਕੇ ਵਾਲਾ ਬਾਜ਼ਾਰ ਆ।
ਅੱਗੇ ਵੀ ਥੋੜ੍ਹੇ ਦਿਨ ਇਹ ਚੀਜ਼ ਦੇਖੀ ਹੋਣੀ, ਜੋਤੀ ਚੌਂਕ, ਗੁਰੂ ਵਾਲਮੀਕੀ ਮਹਾਰਾਜ ਦਾ ਚੌਂਕ ਇਹਦਾ ਗਿਣਿਆ ਗਿਆ ਆਪਣੇ ਕੂਲਰ ਪੀਜ਼ੇ ਵਾਲਾ, ਉੱਤੇ ਵੀ ਇੱਕ ਵੀਡੀਓ ਇਹਦੇ ਵੱਲੋਂ ਕੀਤੀ ਗਈ, ਹੰਗਾਮਾ ਕੀਤਾ ਗਿਆ। ਬਾਅਦ 'ਚ ਉਹਨਾਂ ਨੇ ਕਿਹਦੇ ਓਨਰ ਸੀ, ਉਹਨੇ ਵੀਡੀਓ ਕਲਿੱਪ ਕੱਢ ਕੇ ਪਾਤੀ ਸੀ, ਮੇਰੇ ਕੋਲ 50,000 ਰੁਪਇਆ ਮੰਗਦੇ। ਇਹ ਕਿਉਂ ਬਾਰ-ਬਾਰ ਕੀ ਫੇਮਸ ਹੋਣ ਪਿੱਛੇ ਕਰਦਾ ਪਿਆ ਕੁਛ? ਇਹ ਕੀ ਹੈ?
ਇਹ ਭਾਜੀ, ਇਹਦੇ ਉੱਪਰ ਜੋ ਸਾਡੀ ਨੌਲੇਜ, ਇਹਦੇ ਉੱਪਰ ਪਹਿਲਾਂ ਵੀ 14-15 ਕੇਸ ਚੱਲਦੇ ਆ। ਇਹ ਆਪਣੇ ਆਪ ਨੂੰ ਵਿਵਾਦਾਂ 'ਚ ਹੀ ਰੱਖਦਾ।
ਮਤਲਬ ਹਾਈਲਾਈਟ ਚਾਹੁੰਦਾ, ਹਾਈਲਾਈਟ ਹੋਵਾਂ ਮੈਂ।
ਇਹ ਹੁਣ ਰੱਬ ਜਾਣੇ ਹੁਣ।
ਇਹ ਹਾਈਲਾਈਟ ਪਿੱਛੇ ਕਰਦਾ ਪਿਆ ਸਾਰਾ ਕੁਛ।
ਇਹ ਹਾਈਲਾਈਟ ਦਾ ਅਚਾਨਕ ਆਪ ਹੀ ਜਾ ਕੇ ਵਿੱਚ ਲੱਤ। ਹੁਣ ਪਹਿਲਾਂ ਤੁਸੀਂ ਸ਼ਾਇਦ ਦੇਖਿਆ ਸੀ ਸੋਸ਼ਲ ਮੀਡੀਆ ਤੇ ਇੱਕ ਵਿੱਕੀ ਥੋਮਸ ਨਾਲ ਪੰਗਾ ਪਿਆ।
ਮੈਸੇਜ ਕੀ ਦੇਣਾ ਚਾਹੁੰਦਾ ਆਮ ਜਨਤਾ ਨੂੰ, ਕੀ ਮੈਸੇਜ ਦੇਣਾ ਚਾਹੁੰਦਾ ਮੈਂ?
ਅਸੀਂ ਤਾਂ ਇਹ ਕਹਾਂਗੇ, ਇਹ ਲੋਕਾਂ ਨੂੰ ਭੜਕਾਉਂਦਾ ਆ, ਆਪਸੀ ਜਿਹੜਾ ਪਿਆਰ ਆ ਉਹਨੂੰ ਦੇ ਵਿੱਚ ਫਰਕ ਪਾਉਣਾ ਚਾਹੁੰਦਾ ਇਹ। ਇਹ ਲੜਾਈ ਝਗੜੇ ਕਰਾਉਣੇ ਚਾਹੁੰਦਾ।
ਇੱਦਾਂ ਦੇ ਲੋਕ ਪੰਜਾਬ ਨੂੰ ਨਹੀਂ ਸਹੀ ਦੇਖਣਾ ਚਾਹੁੰਦੇ ਆ। ਬਿਲਕੁਲ, ਸੁਖੀ ਵਸਦਾ ਪਿਆ ਪੰਜਾਬ ਸਾਡਾ ਸੋਨੇ ਵਰਗੀ, ਸੋਨੇ ਵਰਗੀ ਕਿਹੜੀ ਚਿੜੀ ਆ ਦੀ ਪੰਜਾਬ ਦੀ।
ਇਹ ਲੋਕ ਇਹ ਜਿਹੜੇ ਲੋਕ ਆ, ਇਹ ਆਪਣੀਆਂ ਰੋਟੀਆਂ ਸੇਕਦੇ ਆ, ਸਿਆਸੀ ਰੋਟੀਆਂ ਸੇਕਦੇ ਆ। ਔਰ ਇਹਦੀਆਂ ਉਦਾਹਰਨਾਂ ਕਿੰਨੀਆਂ ਹੋ ਗਈਆਂ। ਪਹਿਲਾਂ ਵਿੱਕੀ ਥੋਮਸ ਨਾਲ ਦਰਬਾਰ ਸਾਹਿਬ ਸਾਹਮਣੇ ਇੱਕ ਗੁੱਟ ਵੱਢਣ ਦਾ ਸ਼ਾਇਦ ਪੰਗਾ ਪਿਆ ਸੀ, ਬੜਾ ਕਿੱਦਾਂ ਹੋਇਆ। ਉਸ ਤੋਂ ਬਾਅਦ ਫਿਰ ਇਹਨੇ ਕੀ ਕੀਤਾ, ਇੱਕ ਆਪਣੇ ਜਲੰਧਰ ਤੋਂ ਮਸੀਹੀ ਪਾਸਟਰ ਹੈਗੇ ਅੰਕੁਰ ਗੁਪਤਾ ਜੀ, ਤੇ ਇੱਕ ਲੇਡੀ ਸੀਗੇ ਕੋਈ ਨਾਮ ਵਿਨੀਤ ਕੌਰ। ਉਹਨਾਂ ਦਾ ਆਪਸ ਵਿੱਚ ਕੋਈ ਕਲੇਸ਼ ਚੱਲਦਾ ਸੀ ਤੇ ਪਰ ਇਹਨੇ ਉੱਥੇ ਵੀ ਲੱਤ ਅੜਾ ਕੇ ਜਾ ਕੇ ਤਾਂ ਗੁਰਦੁਆਰਾ ਸਾਹਿਬ ਦਾ ਕੋਈ ਮੁੱਦਾ ਬਣਾ ਕੇ ਤਾਂ ਇਹਨੇ ਉੱਥੇ ਵੀ ਯਾਨੀ ਕਿ ਉੱਥੇ ਮਾਮਲਾ ਦਰਜ ਕਰਾਇਆ। ਉਹ ਵੀ ਕਾਫੀ ਆਪਣੇ ਪ੍ਰੈਸ ਕਲੱਬ 'ਚ ਵੀ ਕਾਫੀ ਹੰਗਾਮਾ ਹੋਇਆ ਸੀ ਸ਼ਾਇਦ।
ਪ੍ਰੈਸ ਕਲੱਬ, ਸਾਡੇ ਮੀਡੀਆ ਕਲੱਬ ਦੇ ਵਿੱਚ ਹੀ ਸਿੱਧਾ ਐਂਟਰੀ ਕਰ ਗਿਆ ਜੀ ਉੱਪਰ ਪੌੜੀਆਂ ਚੜ੍ਹ ਕੇ।
ਉੱਥੇ ਵੀ ਹੰਗਾਮਾ ਹੋਇਆ ਸੀ, ਕਾਫੀ ਹੰਗਾਮਾ ਹੋਇਆ ਸੀ, ਉਹ ਵੀ ਕਾਫੀ ਸੋਸ਼ਲ ਮੀਡੀਆ ਵੈਲਫੇਅਰ ਹੋਇਆ। ਤੇ ਇਸ ਤੋਂ ਬਾਅਦ ਇਹਨੇ ਫਿਰ
ਪ੍ਰਸ਼ਾਸਨ ਕਿਉਂ ਨਹੀਂ ਨੱਥ ਪਾਉਂਦਾ ਇੱਦਾਂ ਦੇ ਬੰਦੇ ਨੂੰ?
ਪ੍ਰਸ਼ਾਸਨ ਹੁਣ ਜੇ ਮੈਂ ਦੇਖਾਂ ਤਾਂ ਮੇਰੇ ਹਿਸਾਬ ਨਾਲ ਤਾਂ ਇੱਥੇ ਸਾਡੇ ਜਿਹੜੇ ਕਾਨੂੰਨ ਦੇ ਨਿਯਮ ਆ ਨਾ, ਉਹ ਸਹੀ ਨਹੀਂ ਹੈਗੇ।
ਇੱਕ ਛੋਟਾ ਜਿਹਾ ਸਵਾਲ ਮੇਰਾ ਹੋਰ, ਇੱਕ ਕੱਲ੍ਹ ਦਾ ਹੀ ਹੈ ਨਾ, ਇੱਕ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਇੱਕ ਵੀਡੀਓ ਵਾਇਰਲ ਹੁੰਦੀ ਵੀ, ਇੱਕ ਲੜਕੀ ਹੈ ਜੀ ਪ੍ਰਵਾਸੀ, ਠੀਕ ਹੈ ਨਾ, ਉਹ ਵੀ ਸ਼ਾਇਦ ਮੈਨੂੰ ਇਹ ਨਹੀਂ, ਨਿਹੰਗ ਹੀ ਸ਼ਾਇਦ ਲੱਗਦਾ ਵੀ ਉਹ ਵੀ ਗੁਰੂ, ਹੈ ਨਾ, ਉਹਨੂੰ ਨਿਹੰਗ ਨੂੰ ਕਹਿੰਦਾ ਚਿੱਟਾ ਵੇਚਦਾ, ਠੀਕ ਹੈ।
ਵਿੱਚ ਕੀ ਨਿਹੰਗਾਂ ਨੇ ਉਹਦੇ ਚਪੇੜਾਂ ਵੀ ਮਾਰੀ ਲੜਕੀ ਦੇ, ਉਹ ਕਿੰਨਾ ਕੁ ਸਹੀ ਹੈ, ਕਿੰਨਾ ਕੁ ਗਲਤ ਹੈ ਉਹ ਚੀਜ਼ ਨੂੰ ਲੈ ਕੇ?
ਵੈਸੇ ਮੈਂ ਇਹ ਵੀਡੀਓ ਹਜੇ ਦੇਖੀ ਨਹੀਂ ਹੈਗੀ, ਪਰ ਫਿਰ ਵੀ ਜਿਹੜੇ ਚਪੇੜਾਂ ਮਾਰਨੀਆਂ ਇੱਕ ਲੇਡੀ ਦੇ ਔਰ ਲੜਕੀ ਦੇ, ਤਾਂ ਭਾਜੀ, ਤੇ ਇਹਦਾ ਗੁਰੂ
ਕੀ ਇਹ ਪ੍ਰਵਾਸੀਆਂ ਨੂੰ ਭੜਕਾਉਣਾ ਚਾਹੁੰਦੇ ਪਏ ਆ?
ਭਾਜੀ, ਇਹ ਤਾਂ ਆਪਣੇ ਗੁਰੂ ਦੀ ਬਾਣੀ ਲਾ ਲਓ ਜਾਂ ਸਾਡੇ ਦਸ ਪਿਤਾ ਲਾ ਲਓ, ਗ੍ਰੰਥ ਸਾਹਿਬ ਦੀ ਬਾਣੀ ਲਾ ਲਓ, ਕੋਈ ਵੀ ਬਾਣੀ ਲਾ ਲਓ, ਕਿਸੇ ਵਿੱਚ ਵੀ ਨਹੀਂ ਇਹ ਆਗਿਆ ਦਿੰਦੇ ਕਿ ਇੱਕ ਲੜਕੀ ਚਪੇੜਾਂ ਮਾਰੋ। ਇਹ ਤਾਂ ਇਹ ਹੈ ਕਿ ਚਲੋ ਜੇ ਉਹਨੇ ਕੋਈ ਗਲਤੀ ਕੀਤੀ ਹੋਈ ਆ, ਪਹਿਲਾਂ ਉਹਨੂੰ ਸਮਝਾਓ, ਨਹੀਂ ਸਮਝਦੀ
ਕਹਿੰਦੇ ਜੀ ਨਸ਼ਾ ਵੇਚਦੀ ਉਹ, ਨਸ਼ਾ ਉਹਨੇ ਕੋਲ ਨਿਕਲਿਆ ਨਹੀਂ ਵੀਡੀਓ ਦੇ ਵਿੱਚ, ਲਾਈਵ ਆਪਾਂ ਵੀਡੀਓ ਦੇਖੀ ਗਈ।
ਜਦ ਮਿਲਿਆ ਹੀ ਨਹੀਂ ਤਾਂ ਫੇਰ ਤਾਂ ਉਹਨੂੰ ਸਜ਼ਾ ਦੇਣਾ ਤਾਂ ਉਹ ਤਾਂ ਅਸੀਂ ਕਹਿੰਦੇ ਉਹ ਲੇਡੀ ਚਾਹੀਦਾ, ਉਹ ਸਾਡੇ ਨਾਲ ਦੱਸੇ, ਅਸੀਂ ਉਹਦੇ ਨਾਲ ਉਹਦੀ ਹੈਲਪ ਕਰਾਂਗੇ।
ਤੇ ਉਹ ਵੀਡੀਓ 'ਚ ਇਹ ਵੀ ਗੱਲ ਕਹੀ ਨਿਹੰਗ ਵੱਲੋਂ, ਕਹਿੰਦਾ ਮੈਂ ਸੋਧਾ ਲਾਵਾਂਗਾ। ਦੇਖ ਲਓ।
ਇਹ ਭਾਜੀ ਅੱਜ ਕੱਲ੍ਹ ਨਾ ਇਹ ਗੁਰੂ ਕੀ ਜਿਹੜੀ ਫੌਜ ਆ ਨਾ, ਇਹਦੇ ਵਿੱਚ ਵੀ ਇਹੀ ਲਾ ਲਓ ਕਿ ਸਾਡੇ ਕਿਸੇ ਵੀ ਲੈ ਲਓ, ਹਰੇਕ ਵਿੱਚ ਅੱਜ ਕੱਲ੍ਹ ਕਾਲੀਆਂ ਭੇਡਾਂ ਹੈਗੀਆਂ। ਚੰਦ ਕੁ ਕਾਲੀਆਂ ਜਿਹੜੀਆਂ ਭੇਡਾਂ ਆ, ਇਹ ਹੀ ਨੁਕਸਾਨ ਕਰਦੀਆਂ, ਇਹ ਹੀ ਯਾਨੀ ਕਿ ਧਰਮ ਸਮਾਜ ਨੂੰ ਬਦਨਾਮ ਕਰਦੀਆਂ, ਇਹ ਆਪਣੀਆਂ ਜਿਹੜੀਆਂ ਰੋਟੀਆਂ ਸੇਕਦੇ ਆ। ਸੋ ਮੈਂ ਤਾਂ ਸਾਰੇ ਸ਼ਾਸਨ ਪ੍ਰਸ਼ਾਸਨ ਅੱਗੇ ਇਹੀ ਪੁਰਜ਼ੋਰ ਸ਼ਬਦਾਂ 'ਚ ਬੇਨਤੀ ਕਰੂੰਗਾ, ਅਪੀਲ ਕਰੂੰਗਾ ਕਿ ਜਿਹੜੀਆਂ ਇਹੋ ਜਿਹੀਆਂ ਕਾਲੀਆਂ ਭੇਡਾਂ, ਉਹਨਾਂ ਨੂੰ ਜ਼ਰੂਰ ਸਬਕ ਸਿਖਾਉਣ। ਤੇ ਹੁਣ ਵੀ ਜਿਹੜੀ ਆਹ, ਚਲੋ ਜਿਹੜੀ ਮੇਨ ਆਪਾਂ ਘਟਨਾ ਦੀ ਗੱਲ ਕਰਦੇ ਹਾਂ ਫਗਵਾੜੇ ਵਾਲੀ, ਇਹਦੇ ਵਿੱਚ ਇਹ ਜੋ ਤਾਂ ਇਹਨਾਂ ਦੇ ਇੱਕ ਮਾਮਲਾ ਜਿਹੜਾ ਦਰਜ ਕੀਤਾ, ਉਹ ਤਾਂ ਇੱਕ ਕੀਤਾ ਸਿਰਫ ਮੰਗੂ ਮੱਠ ਤੇ, ਪਰ ਉਹ ਵੀਡੀਓ ਵਿੱਚ ਲਾਸਟ ਵਿੱਚ ਜਿੱਥੇ ਮੰਗੂ ਮੱਠ ਉਹਨੂੰ ਮਾਰਨ ਤੋਂ ਬਾਅਦ ਸਵੀਕਾਰ ਕਰਦਾ ਹੋਇਆ ਕਿ ਮੈਂ ਕਤਲ ਕਰ ਦਿੱਤਾ, ਬੇਅਦਬੀ ਕਰਨ ਆਇਆ ਸੀ, ਮੈਂ ਮਾਰ ਦਿੱਤਾ, ਉਹਦੇ ਨਾਲ ਹੋਰ ਵੀ ਇੱਕ ਦੋ ਬੰਦੇ ਦਿਖਾਈ ਦਿੰਦੇ ਆ ਵੀਡੀਓ ਵਿੱਚ। ਹਾਂਜੀ। ਤੇ ਅਸੀਂ ਚਾਹੁੰਦੇ ਕਿ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ, ਉਹਨਾਂ ਖਿਲਾਫ ਵੀ ਮਾਮਲਾ ਦਰਜ ਹੋਣਾ ਚਾਹੀਦਾ। ਬਾਕੀ ਦੂਜਾ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਅਸੀਂ ਕੱਲ੍ਹ ਮੇਰੇ ਕੋਲ ਵੀ ਦੇਖੀ ਸੀ, ਗੁਰਿੰਦਰ ਸਿੰਘ ਢਿੱਲੋਂ ਜੀ ADGP ਹੈਗੇ ਲਾਅ ਐਂਡ ਆਰਡਰ ਦੇ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਨਾਲ ਸਾਡੇ ਮੁਖਵਿੰਦਰ ਸਿੰਘ SSP Jalandhar ਤੇ ਮੈਡਮ
ਕਿ ਉਹਨਾਂ ਨੂੰ ਨੱਥ ਪਾਣੀ ਚਾਹੀਦੀ ਆ।
ਉਹਨਾਂ ਨੇ ਇਸ਼ਾਰੇ ਕੱਲ੍ਹ ਦੇ ਦਿੱਤੇ ਮੀਡੀਆ ਵਿੱਚ। ਹੁਣ ਬਾਕੀ ਗਾਂਹ ਕੀ ਕਾਰਵਾਈ ਕਰਦੇ, ਕੀ ਨਹੀਂ ਕਰਦੇ, ਪਤਾ ਨਹੀਂ, ਪਰ ਇੱਕ ਕੱਲ੍ਹ ਉਹਨਾਂ ਨੇ ਪ੍ਰੈਸ ਕਾਨਫਰੰਸ ਵਿੱਚ ਸਪਸ਼ਟ ਦੱਸ ਦਿੱਤਾ ਕਿ ਹਰ ਪਹਿਲੂਆਂ ਤੇ ਜਿਹੜੀ ਆ ਜਾਣਕਾਰੀ ਹੋਊਗੀ, ਇਨਕੁਆਇਰੀ ਹੋਊਗੀ, ਜਾਂਚ ਹੋਊਗੀ, ਜਿਹੜੇ ਵੀ ਦੋਸ਼ੀ ਪਾਏ ਜਾਣਗੇ ਉਹਨਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਤੇ ਦੂਜਾ ਗੱਲ ਉਹਨਾਂ ਨੇ ਸਪਸ਼ਟ ਇਹ ਵੀ ਕਰ ਦਿੱਤਾ ਕੱਲ੍ਹ ਪ੍ਰੈਸ ਕਾਨਫਰੰਸ ਵਿੱਚ ਕਿ ਇਹ ਜਿਹੜਾ ਮੁੱਦਾ ਆ, ਇਹ ਬੇਅਦਬੀ ਦਾ ਹਜੇ ਤੱਕ ਕਿਤੇ ਵੀ ਸਾਹਮਣੇ ਨਹੀਂ ਆਇਆ ਹੈ।
ਠੀਕ ਹੈ ਜੀ।
ਤੇ ਸੋ
ਸਾਡੇ ਨਾਲ ਅਰੋੜਾ ਜੀ ਆਏ, ਸਾਡੇ ਆਫਿਸ, ਗੱਲਬਾਤ ਕੀਤੀ ਗਈ ਇਹਨਾਂ ਦੇ ਕੱਲ੍ਹ ਦੇ ਮੁੱਦੇ ਬਾਰੇ। ਬਹੁਤ ਧੰਨਵਾਦ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਫੋਲੋ ਕਰੋ, ਕਮੈਂਟ ਜ਼ਰੂਰ ਰਾਏ ਦਿਓ। ਬਹੁਤ ਧੰਨਵਾਦ ਸਾਰਿਆਂ ਦਾ।